ਸਤਿ ਸ਼੍ਰੀ ਅਕਾਲ ਜੀ, Prime Idea TV ਵਾਸਤੇ ਮੈਂ ਪਰਮਿੰਦਰ ਸਿੰਘ। ਦੋਸਤੋ, ਅੱਜ ਤੁਹਾਨੂੰ ਮਿਲਾਉਣ ਲੱਗੇ ਹਾਂ ਪੰਜਾਬ ਦੀ ਉੱਘੇ ਕਬੱਡੀ ਪ੍ਰਮੋਟਰ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਉੱਭਰ ਰਹੇ ਇੱਕ ਨਵੇਂ ਚਿਹਰੇ ਦੇ ਨਾਲ, ਜਿਹਦੇ ਤੋਂ ਪਟਿਆਲੇ ਦੇ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਬਾਈ ਦਲਵੀਰ ਯੂਕੇ ਦੇ ਨਾਲ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਬਾਈ ਜੀ, ਜਦੋਂ ਪਟਿਆਲੇ ਜ਼ਿਲ੍ਹੇ ਦੀਆਂ ਸੜਕਾਂ 'ਤੇ ਨਿਕਲਦੇ ਹਾਂ ਜਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਥਾਂ ਥਾਂ 'ਤੇ ਤੁਹਾਡੇ ਪੋਸਟਰ ਲੱਗੇ ਹੋਏ ਮਿਲਦੇ ਨੇ। ਇਹਨਾਂ ਪੋਸਟਰਾਂ ਨੂੰ ਦਲਵੀਰ ਜੀ ਦੀ ਸਿਆਸਤ ਦੇ ਵਿੱਚ ਐਂਟਰੀ ਸਮਝੀ ਜਾਵੇ?
ਨਹੀਂ, ਐਂਟਰੀ ਤੇ ਮੇਰੀ 2011 ਤੋਂ ਹੋਈ ਹੈ। ਮੈਂ ਦਿੱਲੀ ਤੋਂ ਜੁੜਿਆ ਆਮ ਆਦਮੀ ਪਾਰਟੀ ਦੇ ਨਾਲ। ਅੰਨਾ ਹਜ਼ਾਰਾ ਮੂਵਮੈਂਟ ਦੇ ਵਿੱਚ ਅਸੀਂ NRIਆਂ ਦਾ ਸਾਡਾ ਬਹੁਤ ਵੱਡਾ ਸਹਿਯੋਗ ਸੀ ਕਿ ਅਗਰ ਆਮ ਆਦਮੀ ਪਾਰਟੀ ਦੀ ਕੋਈ ਹੋਂਦ ਦੇ ਵਿੱਚ ਆਈ ਹੈ, ਇਹ ਸਭ ਤੋਂ ਪਹਿਲਾਂ NRI ਲੈ ਕੇ ਆਏ ਇਸ ਨੂੰ। ਉਹ ਚਾਹੇ ਅਮਰੀਕਾ ਵਾਲੇ ਹੋ ਗਏ, ਆਸਟ੍ਰੇਲੀਆ ਵਾਲੇ ਹੋ ਗਏ, ਚਾਹੇ ਇੰਗਲੈਂਡ ਵਾਲੇ ਹੋ ਗਏ। ਬਾਅਦ ਦੇ ਵਿੱਚ ਹੋਰ ਵੀ ਬਹੁਤ ਕੰਟਰੀਆਂ ਜੁੜ ਗਈਆਂ। ਅਸੀਂ ਤਾਂ ਜਦੋਂ ਜੋਗਿੰਦਰ ਯਾਦਵ ਹੁੰਦਾ ਸੀ, ਮੇਰੀ ਤਾਂ ਜੁਆਇਨਿੰਗ ਉਹਨਾਂ ਟਾਈਮਾਂ ਦੀ ਦਿੱਲੀ ਤੋਂ ਹੋਈ ਹੈ। ਪਹਿਲਾਂ ਅਸੀਂ ਦਿੱਲੀ ਸਪੋਰਟ ਕਰਦੇ ਸੀ ਅਤੇ ਫਿਰ ਕੁਦਰਤ ਨੇ ਜਦੋਂ ਕੋਈ ਆਪਦਾ ਵਿਧੀ ਬਣਾਉਣੀ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਇੱਕ ਪਾਰਟੀ ਸੀ PP, ਉਹਦੇ ਵਿੱਚ ਸਾਡੇ ਮਾਨ ਸਾਹਿਬ, CM ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹ ਉਹਦੇ ਵਿੱਚ ਸੈਕਟਰੀ ਸੀ ਅਤੇ ਮਨਪ੍ਰੀਤ ਬਾਦਲ ਉਸ ਪਾਰਟੀ ਦੇ ਪ੍ਰਧਾਨ ਸੀ। ਜਦੋਂ ਉਹਨਾਂ ਨੇ ਪਾਰਟੀ ਛੱਡ ਕੇ ਦੋਨਾਂ ਨੇ, ਮਨਪ੍ਰੀਤ ਨੇ ਕਾਂਗਰਸ ਜੁਆਇਨ ਕਰ ਲਈ ਅਤੇ ਮਾਨ ਸਾਹਿਬ ਸਾਡੇ ਆਮ ਆਦਮੀ ਪਾਰਟੀ 'ਚ ਆ ਗਏ ਅਤੇ ਉਹ ਡਿਜ਼ਰਵ ਵੀ ਕਰਦੇ ਸੀ ਆਮ ਆਦਮੀ ਪਾਰਟੀ। ਅਸੀਂ ਵੀ ਸੋ ਹਮੇਸ਼ਾ NRI, ਮੈਂ ਇਕੱਲਾ ਨਹੀਂ, ਸਾਰਿਆਂ ਦੀ ਸੋਚ ਇਹ ਸੀ ਕਿ ਕਿਉਂਕਿ ਅਸੀਂ ਕੇਜਰੀਵਾਲ ਦੇ ਨਾਲ ਜੁੜ ਗਏ ਸੀ ਅਤੇ ਸਾਨੂੰ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਕੋਈ ਸਾਨੂੰ ਇਹੋ ਜਿਹਾ ਲੀਡਰ ਚਾਹੀਦਾ ਜਿਹੜਾ ਕੇਜਰੀਵਾਲ ਵਰਗੀ ਸੋਚ ਰੱਖਦਾ ਹੋਵੇ। ਉਹ ਮਾਨ ਸਾਹਿਬ ਸੀ ਅਤੇ ਮਾਨ ਸਾਹਿਬ ਨੇ ਉਹ ਪਾਰਟੀ ਜੁਆਇਨ ਕਰ ਲਈ ਅਤੇ ਫਿਰ ਅਸੀਂ ਦਿੱਲੀ ਤੋਂ ਆਉਂਦੇ ਆਉਂਦੇ ਪੰਜਾਬ ਵੀ ਐਂਟਰ ਹੋ ਗਏ। ਪਤਾ ਨਹੀਂ ਲੱਗਿਆ 1 ਸਾਲ, 2 ਸਾਲ, ਇੱਦਾਂ ਹੁੰਦੇ ਹੁੰਦੇ ਆਲਮੋਸਟ 11 ਸਾਲ ਹੋ ਗਏ ਪਾਰਟੀ ਦੀ ਸੇਵਾ ਕਰਦਾ।
ਕਰਦਾ ਤੇ ਇਹਨਾਂ ਪੋਸਟਰਾਂ ਨੂੰ ਫਿਰ ਲੋਕ ਸਭਾ ਇਲੈਕਸ਼ਨ ਦੀ ਤਿਆਰੀ ਮੰਨਿਆ ਜਾਵੇ ਦਲਵੀਰ ਜੀ ਵੱਲੋਂ?
ਨਹੀਂ, ਦੇਖੋ, ਮੈਂ ਹਮੇਸ਼ਾ ਕਹਿੰਦਾ ਕਿ ਮੈਂ ਕਦੇ ਪਾਰਟੀ ਤੋਂ ਕਹਿ ਕੇ ਕਦੇ ਕੁਛ ਨਹੀਂ ਮੰਗਿਆ। ਉਹ ਚਾਹੇ 2014 ਦਾ ਇਲੈਕਸ਼ਨ ਸੀ, ਚਾਹੇ ਉਹ 17 ਦਾ ਸੀ, ਚਾਹੇ 19 ਦਾ ਸੀ, ਚਾਹੇ 22 ਦਾ ਸੀ, ਚਾਹੇ ਹੁਣ 24 ਦਾ। ਕਿਉਂਕਿ MLA ਜਿੰਨੇ ਨੇ ਮੇਰੇ ਭਰਾ, 9 ਦੇ 9 ਮੇਰੇ ਕੌਂਸਟੀਚੁਐਂਸੀ ਦੇ ਪੈਂਦੇ। ਵੈਸੇ ਤਾਂ ਮੇਰੇ ਪਟਿਆਲੇ ਦੇ 8 ਨੇ, ਪਰ ਜਿਹੜੀ ਲੋਕ ਸਭਾ ਦੀ ਕੌਂਸਟੀਚੁਐਂਸੀ ਆ, ਉਹਦੇ ਪੂਰੀ ਦੇ ਬਣਦੇ ਆ 9। ਅਤੇ ਇਹ ਸਾਰਿਆਂ ਨਾਲ ਮੇਰਾ ਵਧੀਆ ਪਿਆਰ ਸੀ। ਇਹ ਕਹਿੰਦੇ ਸੀ ਕਿ ਸਾਡੇ ਲਈ ਵੀ, ਜੇ ਸਰਕਾਰ ਦੇ ਲਈ ਵੀ ਬਹੁਤ ਫਾਇਦਾ ਹੋਊਗਾ ਅਗਰ ਜੇ ਤੁਸੀਂ ਆਉਂਦੇ ਹੋ ਗਰਾਊਂਡ ਦੇ ਵਿੱਚ। ਅਤੇ ਫਿਰ ਭਰਾਵਾਂ ਨੇ ਕਹਿ ਕੇ ਮੈਨੂੰ ਕਿਹਾ ਕਿ ਨਹੀਂ, ਤੁਹਾਨੂੰ ਆਉਣਾ ਪੈਣਾ। ਅਤੇ ਫਿਰ ਇਹਨਾਂ ਦੀ ਬਦੌਲਤ, ਤੁਸੀਂ ਕਹਿ ਲਓ ਪੋਸਟਰ ਕਹਿ ਲਓ, ਫਲੈਕਸਾਂ ਕਹਿ ਲਓ ਜਾਂ ਮੇਰਾ ਵਰਕ ਕਹਿ ਲਓ ਇੰਨੇ ਸਾਲ ਦਾ, ਅਤੇ ਤਿਆਰੀ ਮੈਂ ਕਰ ਰਿਹਾ। ਜੋ ਪਾਰਟੀ ਦਾ ਫੈਸਲਾ ਹੋਊਗਾ ਉਹ ਮੈਨੂੰ ਮਨਜ਼ੂਰ ਹੈ।
ਤੁਸੀਂ ਇੰਗਲੈਂਡ ਦੀ ਤੇ ਪੰਜਾਬ ਦੀ ਪੋਲਿਟਿਕਸ 'ਚ ਕੀ ਫਰਕ ਦੇਖਦੇ ਹੋ?
ਬਹੁਤ ਫਰਕ ਸੀ। ਹੁਣ ਨਹੀਂ, ਜੇ ਅੱਜ ਤੋਂ ਅਸੀਂ 2 ਸਾਲ ਪਿੱਛੇ ਜਾਂਦੇ ਹਾਂ, ਜਦੋਂ ਤੋਂ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਹੁਣ ਤਾਂ ਮੈਨੂੰ ਇੰਗਲੈਂਡ ਦੀ ਸਿਆਸਤ ਦੇ ਵਿੱਚ ਅਤੇ ਪੰਜਾਬ ਦੀ ਸਿਆਸਤ 'ਚ ਕੋਈ ਬਹੁਤ ਵੱਡਾ ਫਰਕ ਨਹੀਂ ਲੱਗਦਾ, ਕਿਉਂਕਿ ਉੱਥੇ ਵੀ ਜਿਹੜੇ ਉੱਥੋਂ ਦੇ ਸਿਆਸਤਦਾਨ ਨੇ ਉਹ ਬੜੇ ਇਮਾਨਦਾਰ ਹੁੰਦੇ ਆ, ਅਤੇ ਜਿਹੜਾ ਇੱਥੋਂ ਦਾ ਪੰਜਾਬ ਦਾ ਹੁਣ ਇਹ ਉਹਨਾਂ ਤੋਂ ਵੀ ਜ਼ਿਆਦਾ ਇਮਾਨਦਾਰ ਹੈ। ਪਹਿਲਾਂ ਜੇ ਆਪਾਂ 2023 ਤੋਂ ਪਿੱਛੋਂ ਚਲੇ ਜਾਂਦੇ ਹਾਂ, ਜਦੋਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਦੋਂ ਬੜਾ ਫਰਕ ਸੀ। ਜੇ ਮੈਂ ਕਹਾਂ ਕਿ ਮੈਂ ਦੋਨਾਂ ਨੂੰ ਕੰਪੇਅਰ ਕਰਾਂ ਤਾਂ ਦਿਨ ਰਾਤ ਦਾ ਫਰਕ ਸੀ ਕਿ ਇੱਕ ਪਾਸੇ ਸਾਧ ਸੀ, ਇੱਕ ਪਾਸੇ ਚੋਰ ਸੀ। ਪਰ ਹੁਣ ਸ਼ਾਇਦ ਹੋ ਸਕਦਾ ਮੇਰੇ ਜੋ ਇੰਗਲੈਂਡ ਦੀ ਸਿਆਸਤ ਹੈ, ਕੈਨੇਡਾ, ਅਮੈਰੀਕਾ, ਜਿੰਨੇ ਵੀ ਦੂਜੀਆਂ ਕੰਟਰੀਆਂ ਨੇ, ਉੱਥੇ ਵੀ ਕਿਤੇ ਨਾ ਕਿਤੇ ਜਾ ਕੇ ਥੋੜ੍ਹੀ ਬਹੁਤੀ ਕਰਪਸ਼ਨ ਹੁੰਦੀ ਹੈ, ਬਹੁਤ ਵੱਡੀ ਨਹੀਂ, 1-2%। ਪਰ ਪੰਜਾਬ ਦੇ ਵਿੱਚ ਤਾਂ ਸਾਨੂੰ ਪਰਮਾਤਮਾ ਨੇ ਸਾਡੇ 'ਤੇ ਇੱਦਾਂ ਦੀ ਮਿਹਰ ਕਰੀ ਹੈ, ਸਾਨੂੰ ਇੱਦਾਂ ਦਾ ਮੁੱਖ ਮੰਤਰੀ ਦਿੱਤਾ ਜਿਹੜਾ ਬਿਲਕੁਲ ਕਰਪਸ਼ਨ ਦਾ ਕੋਈ, ਜੇ ਅਗਰ ਅਸੀਂ ਮਾਈਨਸ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ, ਕੋਈ ਗੁੰਜਾਇਸ਼ ਹੀ ਨਹੀਂ।
ਇਹ ਜਿੱਦਾਂ ਇੱਥੇ ਅਸੀਂ ਦੇਖਿਆ ਵੀ ਪੁਰਾਣੀਆਂ ਸਰਕਾਰਾਂ ਵੀ ਪੋਸਟਰ ਲਾਉਂਦੀਆਂ ਰਹੀਆਂ ਨੇ, ਹੁਣ ਲੇਟੈਸਟ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਵੀ ਪੋਸਟਰ ਲਾਏ, ਮੁੱਖ ਮੰਤਰੀ ਸਕੀਮ ਆਈ ਹੈ ਨਾ, ਉਹਦੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੀ ਪੋਸਟਰ ਲੱਗੇ ਹੋਏ ਸੀਗੇ। ਬਾਹਰਲੇ ਮੁਲਕਾਂ ਦੇ ਵਿੱਚ ਵੀ, ਇੰਗਲੈਂਡ 'ਚ ਵੀ ਆਪਦੀ ਕਿਸੇ ਮਤਲਬ ਸਕੀਮ ਨੂੰ ਇੱਦਾਂ ਹੀ ਗੌਰਮੈਂਟ ਪ੍ਰਮੋਟ ਕਰਦੀ ਆ, ਐਸਟੈਬਲਿਸ਼ ਕਰਦੀ ਆ ਪੋਸਟਰ ਲਗਾ ਕੇ?
ਨਹੀਂ, ਉੱਥੇ ਕੁਛ ਹੋਰ ID ਹੁੰਦੇ ਆ, ਪ੍ਰਮੋਸ਼ਨ ਦਾ ਤਰੀਕਾ ਸੇਮ ਹੁੰਦਾ ਹੈ, ਪਰ ਉਹਨਾਂ ਗੌਰਮੈਂਟਾਂ ਦੇ ਉੱਥੇ ਉਸ ਕੰਟਰੀ ਦੇ ਰੂਲ ਨੇ ਕਿ ਤੁਸੀਂ ਕਿਸੇ ਫਲਾਈਓਵਰ ਦੇ ਉੱਤੇ, ਕਿਸੇ ਬੋਰਡ ਦੇ ਉੱਤੇ ਸਾਈਨ ਨਹੀਂ ਲਾ ਸਕਦੇ। ਅਤੇ ਪਰ ਉੱਥੇ ਜਿਵੇਂ ਜਿਹੜੇ ਪੇਡ ਸਾਈਨ ਹੁੰਦੇ ਵੱਡੇ, ਜਿਹਦੇ ਵੱਡੇ ਰਾਊਂਡ ਅਬਾਊਟ ਆ ਗਏ ਜਾਂ ਵੱਡੇ ਏਅਰਪੋਰਟ ਹੋ ਗਈਆਂ ਜਾਂ ਜਿੱਥੇ ਸੈਂਟਰ, ਪੂਰਾ ਸੈਂਟਰ ਪੈਂਦਾ ਸੈਂਟਰ ਲੰਡਨ ਦਾ, ਉਹ ਤਾਂ ਇਹਨਾਂ ਤੋਂ ਵੀ ਮਹਿੰਗੇ ਹੁੰਦੇ ਆ, ਬਹੁਤ ਮਹਿੰਗੀਆਂ ਐਡਸ ਚੱਲਦੀਆਂ ਉੱਥੇ। ਪ੍ਰਮੋਸ਼ਨ ਤਾਂ ਸੇਮ ਹੁੰਦਾ ਜਦੋਂ ਕੋਈ, ਕਿਉਂਕਿ ਲੋਕਾਂ ਤੱਕ ਪਹਿਚਾਣ ਦਾ ਜ਼ਰੀਆ ਸਿਰਫ ਇੱਕ ਪ੍ਰਿੰਟ ਮੀਡੀਆ ਹੀ ਨਹੀਂ ਹੁੰਦਾ, ਤਾਂ ਇੱਕ ਐਡ ਵੀ ਹੁੰਦੀ ਹੈ ਜਿਹਨੂੰ ਅੱਜ ਦੀ ਜਨਰੇਸ਼ਨ ਜ਼ਿਆਦਾ ਸੋਸ਼ਲ ਮੀਡੀਆ 'ਤੇ ਦੇਖਣਾ ਚਾਹੁੰਦੀ ਹੈ। ਉਹ ਤਾਂ ਆਲਮੋਸਟ ਸਾਰੀਆਂ ਕੰਟਰੀਆਂ 'ਚ ਸੇਮ ਹੀ ਹੁੰਦਾ।
ਜਦੋਂ ਤੁਸੀਂ 2011 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਜਾਂ ਕਹਿ ਲਓ ਜਦੋਂ ਆਮ ਆਦਮੀ ਪਾਰਟੀ ਜੁਆਇਨ ਹੋਂਦ ਦੇ ਵਿੱਚ ਆਈ ਆ, ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਜੋ ਪਾਰਟੀ ਦੀ ਆਈਡੀਓਲੋਜੀ ਸੀਗੀ, ਜੋ ਵਿਚਾਰਧਾਰਾ ਸੀਗੀ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕੋਈ ਚੇਂਜ ਆਇਆ ਜਾਂ ਸੇਮ ਹੀ ਆ?
ਨਹੀਂ, ਹੌਲੀ ਹੌਲੀ ਬੰਦਾ ਸਿੱਖਦਾ ਹੈ। ਜਿਵੇਂ ਸਟਾਰਟਿੰਗ ਦੇ ਵਿੱਚ ਸੀ, ਆਮ ਆਦਮੀ ਪਾਰਟੀ ਦੇ ਵੀ ਜਿਹੜੇ ਕੁਛ ਮੋਢੀ ਸੀ ਪੰਜਾਬ ਦੇ ਵਿੱਚ, ਕਾਫੀ ਸਾਰੇ ਪ੍ਰਧਾਨ ਰਹਿ ਕੇ ਗਏ ਹੈ, ਸ਼ਾਇਦ ਉਹ ਇਹ ਚੀਜ਼ ਡਿਜ਼ਰਵ ਨਹੀਂ ਕਰ ਪਾ ਰਹੇ ਸੀ ਜਾਂ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਸੀ, ਉਹ ਅਲੱਗ ਅਲੱਗ ਕਿੱਤੇ ਤੋਂ ਆਏ ਸੀ। ਪਰ ਜਦੋਂ ਦੀ ਇਹ ਵਾਗਡੋਰ CM ਸਾਹਿਬ ਦੇ ਹੱਥ 'ਚ ਆਈ ਹੈ, ਮੈਨੂੰ ਲੱਗਦਾ ਉਸ ਤੋਂ ਬਾਅਦ ਕਾਫੀ ਚੇਂਜ ਆਈ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਕਾਫੀ ਲੌਂਗ ਟਾਈਮ ਪੰਜਾਬ 'ਤੇ ਰਾਜ ਕਰੂਗੀ।
ਜੇ ਪੰਜਾਬ ਦੇ ਕੁਝ ਭਖਵੇਂ ਮੁੱਦਿਆਂ ਦੀ ਗੱਲ ਕਰਨੀ ਹੋਵੇ, ਜਿਵੇਂ ਡਰੱਗ ਦਾ ਮਸਲਾ ਹੈਗਾ ਜਾਂ ਬੇਅਦਬੀ ਦਾ ਮਸਲਾ ਹੈਗਾ, ਉਹਨਾਂ ਮਸਲਿਆਂ ਨੂੰ ਆਮ ਆਦਮੀ ਪਾਰਟੀ ਉੱਦਾਂ ਹੈਂਡਲ ਨਹੀਂ ਕਰ ਸਕੀ ਜਾਂ ਜੇ ਕਹਿ ਲਓ ਕੋਈ ਵੱਡੀ ਕਾਰਵਾਈ ਸਾਹਮਣੇ ਨਹੀਂ ਆਈ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਕੀਤਾ ਹੈ, ਬਿਲਕੁਲ ਕੀਤਾ। ਜਿੱਦਾਂ ਤੁਸੀਂ ਬੇਅਦਬੀ 'ਤੇ ਕਿਹਾ, ਬੇਅਦਬੀ 'ਤੇ ਦੇਖੋ ਸਿੱਟ ਬਣੀ ਹੈ, ਉਹਦਾ ਰਿਜ਼ਲਟ ਜਲਦੀ ਆ ਜਾਊਗਾ, ਅਰੈਸਟਾਂ ਵੀ ਪਈਆਂ ਨੇ। ਅਤੇ ਪਹਿਲਾਂ ਸਰਕਾਰਾਂ ਨੇ ਜਿਨ੍ਹਾਂ ਨੇ ਕਰਵਾਈਆਂ ਸੀ, ਉਹਨਾਂ ਨੇ ਇੰਨੇ ਸਾਲ ਕੁਛ ਨਹੀਂ ਕੀਤਾ। ਮਾਇਸ ਹਜੇ ਸਰਕਾਰ ਬਣੀ ਨੂੰ 18 ਮਹੀਨੇ ਹੋਏ, 18 ਮਹੀਨੇ ਦਾ ਕੋਈ ਬਹੁਤ ਵੱਡਾ ਟਾਈਮ ਨਹੀਂ ਹੁੰਦਾ। ਇਹਨਾਂ ਪਾਰਟੀਆਂ ਨੇ ਤਾਂ 70 ਸਾਲ ਹੋ ਗਏ ਰਾਜ ਇਹਨਾਂ ਦਾ ਸੀ। ਅਤੇ ਦੂਜੀ ਗੱਲ ਕਹਿੰਦੇ ਹੋ ਕਿ ਤੁਸੀਂ ਮੈਨੂੰ ਕਿਹਾ ਕਿ ਡਰੱਗ ਨੂੰ ਲੈ ਕੇ ਮੈਂ ਤੁਹਾਨੂੰ ਦੱਸਦਾ ਕਿ ਅਗਰ ਤੁਸੀਂ ਐਵਰੇਜ ਦੇ ਵਿੱਚ ਦੇਖੋ, ਮੈਨੂੰ ਲੱਗਦਾ ਇੰਨੀ ਕਾਂਗਰਸ ਸਰਕਾਰ ਦੇ ਵਿੱਚ 5 ਸਾਲਾਂ ਦੇ ਵਿੱਚ, 5 ਸਾਲ ਦੇ ਕਾਂਗਰਸ ਦੇ 5 ਸਾਲ ਦੇ ਪੀਰੀਅਡ ਦੇ ਵਿੱਚ ਇੰਨੀ ਅਰੈਸਟ ਨਹੀਂ ਪਈ ਜਿੰਨੇ 2 ਮਹੀਨਿਆਂ ਤੋਂ ਪਈ ਹੈ। ਕਿਉਂਕਿ CM ਸਾਹਿਬ ਨੂੰ ਅਜੇ ਟਾਈਮ ਹੋਰ ਚਾਹੀਦਾ, ਨੀਤ ਸਾਫ਼ ਹੈ, ਪੰਜਾਬ ਦੇ ਪ੍ਰਤੀ ਲੱਗੇ ਹੈ। ਅਤੇ ਸ਼ਾਇਦ ਆਪਣੀ ਅਗਲੀ ਜਦੋਂ ਇੰਟਰਵਿਊ ਹੋਊਗੀ, ਇਹਦੇ ਵਿੱਚ ਤੁਸੀਂ ਆਪ ਖੁਦ ਕਹੋਗੇ ਕਿ ਹਾਂ, ਪੰਜਾਬ ਦੇ ਵਿੱਚ ਨਸ਼ੇ ਨੂੰ ਕਾਫੀ ਨੱਥ ਪਈ ਹੈ।
ਤੁਸੀਂ ਕਿਹਾ ਵੀ ਜਿਵੇਂ CM ਸਾਹਿਬ ਵੀ ਕਹਿੰਦੇ ਨੇ ਕਿ ਕੱਟੜ ਇਮਾਨਦਾਰ ਸਰਕਾਰ ਆ, ਤੁਸੀਂ ਵੀ ਕਿਹਾ ਵੀ ਕਿ ਕਰਪਸ਼ਨ ਮੈਨਸ ਦੇ ਵਿੱਚ ਆ ਗਈ। ਆਮ ਆਦਮੀ ਪਾਰਟੀ ਦੇ ਬੇਸ਼ੱਕ ਤੁਹਾਡੇ ਨਾਲ ਰਿਲੇਟਡ ਸਵਾਲ ਨਹੀਂ ਹੈਗਾ, ਪਰ ਫਿਰ ਵੀ ਜੇ ਪਾਰਟੀ ਦੇ ਤੌਰ 'ਤੇ ਦੇਖਣਾ ਹੋਵੇ ਤਾਂ ਕੁਛ MLAs ਦੇ ਉੱਪਰ ਕਰਪਸ਼ਨ ਦੇ ਦੋਸ਼ ਲੱਗੇ ਨੇ, ਜਿਵੇਂ ਸਰਬਜੀਤ ਕੌਰ ਮਾਨੂਕੇ ਦੇ ਉੱਪਰ ਕੋਠੀ ਨੂੰ ਨੱਪਣ ਦਾ ਕੇਸ ਲੱਗਿਆ ਸੀਗਾ, ਇੱਦਾਂ ਹੀ ਅਮਿਤ ਰਤਨ ਦੇ ਉੱਪਰ ਦੋਸ਼ ਲੱਗਿਆ ਜਾਂ ਸਿੰਗਲਾ ਜੀ ਦੇ ਉੱਪਰ ਦੋਸ਼ ਲੱਗੇ, ਇਹਨਾਂ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਕਈ ਵਾਰ ਐਕਚੁਅਲੀ ਦੇਖੋ, ਕਈ ਗੱਲਾਂ ਹੁੰਦੀਆਂ ਦੇ ਵਿੱਚ ਸਿਆਸਤ ਦੇ ਵਿੱਚ। ਵੈਸੇ ਮੈਂ ਅਜੇ ਮੈਨੂੰ ਲੱਗਦਾ ਕਿ ਇਹ ਗੱਲਾਂ ਦੇ ਜਵਾਬ ਦੇਣੇ ਮੇਰੇ ਲਈ ਠੀਕ ਨਹੀਂ ਹੋਣਗੇ, ਪਰ ਫਿਰ ਵੀ ਤੁਸੀਂ ਪੁੱਛ ਲਿਆ ਮੈਨੂੰ, ਜਿੱਥੋਂ ਤੱਕ ਮੇਰੀ ਸੋਚ ਹੈ ਕਿ ਕਈ ਵਾਰੀ ਸਰਕਾਰਾਂ ਦੇ ਵਿੱਚ ਜੋ ਸਰਕਾਰਾਂ ਚੱਲਦੀਆਂ ਹੁੰਦੀਆਂ, ਉਹਦੇ ਵਿੱਚ ਮਿਸਅੰਡਰਸਟੈਂਡਿੰਗ ਬਹੁਤ ਵੱਡੀ ਹੋ ਜਾਂਦੀ ਹੈ ਕਿਸੇ ਵਲੰਟੀਅਰ ਨੂੰ ਲੈ ਕੇ, ਕਿਸੇ MLA ਨੂੰ ਲੈ ਕੇ। ਜਿੱਦਾਂ ਕਿ ਹੁਣ ਰੀਸੈਂਟਲੀ ਥੋੜ੍ਹੀ ਜਿਹੀ ਦੇਵ ਮਾਨ ਦੇ ਵਿੱਚ ਵੀ ਮਿਸਅੰਡਰਸਟੈਂਡਿੰਗ ਹੋ ਗਈ ਸੀ ਅਤੇ ਉਹ ਦੁਬਾਰਾ ਫਿਰ ਸਰਕਾਰ ਦੇ ਵਿੱਚ ਦੇਖੋ ਪੂਰੇ ਪਰਫੋਰਮੈਂਸ ਦੇ ਰਹੇ ਆ। ਇੱਦਾਂ ਹੀ ਰਤਨ ਜੀ ਦਾ ਵੀ ਹੈ, ਇਨਕੁਆਰੀ ਆਉਣ ਤੋਂ ਬਾਅਦ ਜੇ ਇਹ ਚੀਜ਼ ਅਪਰੂਵ ਹੋ ਜਾਂਦੀ ਹੈ ਕਿ ਉਹ ਨਿਰਦੋਸ਼ ਸੀ, ਤਾਂ ਸਰਕਾਰ ਨੇ ਬੈਕ ਟੂ ਜਿਹੜਾ ਉਹਦਾ ਸਤਿਕਾਰ ਬਣਦਾ ਪਾਰਟੀ ਦੇ ਵਿੱਚ, ਉਹ ਤਾਂ ਫਿਲਹਾਲ ਵੀ ਹੈ, ਪਰ ਉਹ ਇੱਦਾਂ ਹੀ ਰਹੂਗਾ, ਬਰਕਰਾਰ ਰਹੂਗਾ।
ਤੁਸੀਂ MP ਦੇ ਤੌਰ 'ਤੇ ਇਸ ਇਲਾਕੇ ਬਾਰੇ ਕੀ ਸੋਚਦੇ ਹੋ? ਜੇ ਤੁਸੀਂ ਇੱਥੋਂ ਜਿੱਤਦੇ ਹੋ, ਚੋਣ ਲੜਦੇ ਹੋ ਅਤੇ ਉਸ ਤੋਂ ਬਾਅਦ ਜਿੱਤਦੇ ਹੋ, ਤਾਂ ਤੁਹਾਡਾ ਕੀ ਵਿਜ਼ਨ ਹੋਊਗਾ ਇਸ ਇਲਾਕੇ ਵਾਸਤੇ?
ਸਭ ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਪਾਰਟੀ ਟਿਕਟ ਦਿੰਦੀ ਹੈ ਜਾਂ ਨਹੀਂ, ਉਹ ਪਾਰਟੀ ਦਾ ਫੈਸਲਾ ਹੋਊਗਾ। ਅਗਰ ਮੰਨ ਲਓ ਮੈਨੂੰ ਪਾਰਟੀ ਗਰਾਊਂਡ ਦੇ ਵਿੱਚ ਲੈ ਕੇ ਆਉਂਦੀ ਹੈ, ਜੋ ਹਾਈ ਕਮਾਂਡ ਦਾ ਹੁਕਮ ਹੋਊਗਾ, ਅਰਵਿੰਦ ਕੇਜਰੀਵਾਲ ਜੀ ਦਾ ਅਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਹੁਕਮ ਹੋਊਗਾ ਕਿ ਦਲਵੀਰ ਚੋਣ ਲੜੂਗਾ, ਮੈਂ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਲੋਕਾਂ ਨੇ ਮੇਰਾ ਸਾਥ ਦਿੱਤਾ, ਮੈਂ ਜਿੱਤਿਆ, ਤਾਂ ਜਿਹੜਾ ਮੇਰਾ ਫਾਸਟ ਮੁੱਦਾ ਹੋਊਗਾ ਉਹ ਤਾਂ ਘੱਗਰ ਦਾ ਹੈ, ਸਭ ਤੋਂ ਵੱਡਾ ਮੇਨ, ਜਿਹਦੇ ਵਿੱਚ ਅੱਧੀ ਕੌਂਸਟੀਚੁਐਂਸੀ ਕਹਿ ਲਾਂ ਕਿ 40 ਤੋਂ 45 ਪਿੰਡ ਮੇਰੇ ਸਤਰਾਣੇ ਦੇ ਅਤੇ 40 ਤੋਂ 50 ਪਿੰਡ ਮੇਰੇ ਸਮਾਣੇ ਦੇ ਅਤੇ 50 ਤੋਂ 60 ਪਿੰਡ ਘਨੌਰ ਦੇ ਅਤੇ 40 ਤੋਂ ਵੱਧ ਪਿੰਡ ਸਨੌਰ ਦੇ ਅਤੇ ਡੇਰਾਬੱਸੀ ਜਿਹੜੇ ਕਹਿ ਲਓ ਕਿ ਮੇਰਾ ਅੱਧਾ ਜ਼ਿਲ੍ਹਾ, ਮੈਂ ਕਹਿ ਕੇ ਮੰਨਾਂ ਕਿ ਅੱਧਾ ਜ਼ਿਲ੍ਹਾ, ਜਦੋਂ ਕੋਈ ਇੱਦਾਂ ਦੀ ਆਫਤ ਆਉਂਦੀ ਹੈ ਕਿ ਫਲੱਡਿੰਗ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਸੜਕਾਂ ਨੂੰ ਲੈ ਕੇ, ਜਾਨੀ ਮਾਲੀ ਕਾਫੀ ਨੁਕਸਾਨ ਹੋਇਆ ਇਸ ਵਾਰ ਵੀ। ਮੇਰੀ ਸਭ ਤੋਂ ਪਹਿਲਾਂ ਕੋਸ਼ਿਸ਼ ਹੋਊਗੀ ਕਿ ਮੈਂ ਘੱਗਰ ਨੂੰ ਜੀਰਕਪੁਰ ਤੋਂ ਲੈ ਕੇ ਡੇਰਾਬੱਸੀ ਤੋਂ ਲੈ ਕੇ ਹਰਿਆਣੇ ਤੱਕ ਜਿੰਨੇ ਵੀ ਇਹ ਬੰਦ ਟੁੱਟਦੇ ਆ ਜਾਂ ਕੱਚੇ ਆ ਪੱਕੇ ਕਰਾਉਣ ਵਾਲੇ ਆ, ਮੇਰਾ ਸਭ ਤੋਂ ਪਹਿਲਾਂ ਇਹ ਉਪਰਾਲਾ ਹੋਊਗਾ। ਦੂਜਾ ਉਪਰਾਲਾ, ਮੈਂ ਸਪੋਰਟਸ ਪ੍ਰਮੋਟਰ ਹਾਂ, ਮੈਂ ਸਪੋਰਟਸ ਨੂੰ ਬਹੁਤ ਲਾਈਕ ਕਰਦਾ, CM ਸਾਹਿਬ ਬਹੁਤ ਲਾਈਕ ਕਰਦੇ ਆ ਕਿ ਮੇਰੇ ਕੋਸ਼ਿਸ਼ ਹੋਊਗੀ ਕਿ ਖੇਡਾਂ ਵਾਲੇ ਪਾਸੇ ਜਿੱਥੇ ਸਟੇਡੀਅਮ ਦੀ ਕਮੀ ਹੈ ਉੱਥੇ ਸਟੇਡੀਅਮ ਬਣਾਏ ਜਾਣ, ਜਿੱਥੇ ਕੋਈ ਸੜਕ ਦੀ ਕਮੀ ਉਹ ਬਣਾਈ ਜਾਣ। ਬਾਕੀ ਚਲੋ ਇਹ ਗੱਲਾਂ ਵੈਸੇ ਬਾਅਦ ਦੀਆਂ ਸੀ, ਪਰ ਜੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਮੈਂ ਪਹਿਲਾਂ ਵੀ ਕਦੇ ਜੋ ਮੈਂ ਜ਼ੁਬਾਨ ਕੀਤੀ ਮੈਂ ਕਦੇ ਉਸ ਤੋਂ ਮੁੱਕਰਿਆ ਨਹੀਂ ਹਾਂ। ਮੇਰਾ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ 10 ਸਾਲ ਦਾ, ਜਿੱਦਾਂ ਜਿੱਦਾਂ ਵੀ ਅਸੀਂ ਜਿੱਥੇ ਜਿੱਥੇ ਵੀ ਟੂਰਨਾਮੈਂਟ 'ਤੇ ਕਿਤੇ ਕੋਈ ਕਮੈਂਟ ਹੋਈ ਆ, ਲੋਕਾਂ ਨਾਲ ਗਏ ਹਾਂ, ਉਹ ਸਭ ਹਮੇਸ਼ਾ ਅਸੀਂ ਨਿਭਾਇਆ ਅਤੇ ਮੈਂ ਮੇਰੇ ਇਲਾਕੇ ਲਈ 100% ਆਪਦਾ ਦਿਨ ਰਾਤ ਮਿਹਨਤ ਕਰਕੇ ਕੰਮ ਕਰਾਂਗਾ।
ਪਹਿਲਾਂ ਵੀ ਇੱਥੇ ਇਸ ਇਲਾਕੇ ਤੋਂ ਆਮ ਆਦਮੀ ਪਾਰਟੀ ਦਾ MP ਰਹੇ ਨੇ ਡਾਕਟਰ dharmvir Gandhi ਜੀ, ਉਹਨਾਂ ਦੇ ਵੀ ਕੁਛ ਅਧੂਰੇ ਪ੍ਰੋਜੈਕਟ ਹੋਣਗੇ ਤੁਹਾਡੀ ਨੌਲੇਜ ਦੇ ਵਿੱਚ?
ਉਹਨਾਂ ਨੇ ਕਾਫੀ ਅਧੂਰੇ ਰਹਿ ਗਏ, ਕਿਉਂਕਿ ਐਕਚੁਅਲੀ ਪਤਾ ਨਹੀਂ ਗਾਂਧੀ ਸਾਹਿਬ ਦੀ ਸੋਚ ਕੀ ਸੀ, ਮੈਂ ਉੱਥੇ ਟਿੱਪਣੀ ਨਹੀਂ ਕਰਾਂਗਾ, ਕਿਉਂਕਿ ਉਹ ਤਾਂ ਮਾਸ 2-3 ਸਾਲ ਹੀ ਪਾਰਟੀ ਦੇ ਨਾਲ ਖੜ੍ਹੇ ਮੋਢਾ ਨਾਲ ਮੋਢਾ ਲਾ ਕੇ, ਉਸ ਤੋਂ ਬਾਅਦ ਤਾਂ ਉਹ ਖੁਦ ਸਾਡੀ ਪਾਰਟੀ ਨੂੰ ਹੀ ਅੱਧ ਵਿਚਾਰਾ ਛੱਡ ਗਏ ਸੀ ਪ੍ਰੋਜੈਕਟ 'ਤੇ, ਉਹਨਾਂ ਲਈ ਛੱਡਣੇ ਬਹੁਤ ਛੋਟੀ ਜਿਹੀ ਗੱਲ ਹੈ। ਅਤੇ ਮੈਂ ਉਹਨਾਂ ਦੀ ਸੋਚ ਨਾਲ ਕਾਫੀ ਸਹਿਮਤ ਨਹੀਂ ਹਾਂ। ਸਿਰਫ ਉਹ ਇੱਕੋ ਹੀ ਮੁੱਦਾ ਉਹਨਾਂ ਕੋਲ ਹੁੰਦਾ OPM ਨੂੰ ਲੈ ਕੇ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਕਿ ਇਹ ਹੋਣੀ। ਖੇਤੀ ਕਹਿਣ ਨਾਲ ਨਹੀਂ ਹੁੰਦੀ, ਗੱਲਾਂ ਨਾਲ ਨਹੀਂ ਹੁੰਦੀ, ਖੇਤੀ ਕਰਵਾਉਣੀ ਪੈਣੀ। ਅਗਰ ਕਰਵਾਉਣੀ ਹੈ ਤਾਂ ਕਮਿਟਮੈਂਟ ਕਰੋ, ਉਹਨੂੰ ਦੇਖੋ ਕਿੱਥੋਂ ਕੀ ਹੋਣਾ। ਇਹ ਨਹੀਂ ਤੁਸੀਂ ਆਓ ਲੋਕਾਂ ਦੇ ਵਿੱਚ ਆ ਕੇ ਸਟੇਟਮੈਂਟ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਓ, ਉਸ ਤੋਂ ਬਾਅਦ ਕੁਛ ਨਾ ਕਰੋ। ਕਿਉਂਕਿ ਮੈਂ ਜ਼ਿਆਦਾ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਸੀ, ਕਿਉਂਕਿ ਜਿਹੜੇ ਬੰਦੇ ਨੇ ਪਾਰਟੀ ਦਾ ਸਾਥ ਨਹੀਂ ਦਿੱਤਾ ਉਹ ਪਬਲਿਕ ਦਾ ਸਾਥ ਕਿੱਥੋਂ ਦੇਊਗਾ।
ਘੱਗਰ ਦੀ ਤੁਸੀਂ ਗੱਲ ਕੀਤੀ ਆ, ਜਿਹੜੇ ਪਹਿਲਾਂ MP ਰਹੇ ਨੇ ਇੱਥੋਂ ਮਹਾਰਾਣੀ ਪ੍ਰਨੀਤ ਕੌਰ ਅਤੇ ਜਾਂ ਪੁਰਾਣੇ ਸਮੇਂ ਚੰਦੂ ਮਾਜਰਾ ਜੀ ਰਹੇ ਨੇ ਇੱਥੋਂ, ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਉਹ ਵੀ ਕਮਿਟਮੈਂਟ ਕਰਦੇ ਰਹੇ ਨੇ ਕਿ ਅਸੀਂ ਘੱਗਰ ਦਾ ਮਸਲਾ ਹੱਲ ਕਰਾ ਦਾਂਗੇ, ਪਰ ਘੱਗਰ ਦਾ ਮਸਲਾ ਹੱਲ ਨਹੀਂ ਹੋਇਆ ਉਹਨਾਂ ਤੋਂ।
ਜੀ। ਉਹਨਾਂ ਨੇ ਐਕਚੁਅਲੀ ਘੱਗਰ ਦੇ ਮਸਲੇ ਹੱਲ ਨਹੀਂ ਕੀਤੇ, ਆਪਦੇ ਜ਼ਰੂਰ ਕੀਤੇ ਆ। ਮਹਾਰਾਣੀ ਨੇ ਵੀ ਆਪਦੇ ਮਸਲੇ ਹੱਲ ਕੀਤੇ ਆ। ਘੱਗਰ ਲਈ ਕਦੇ ਉਹਨਾਂ ਲਈ ਕਦੇ ਕੋਈ ਪ੍ਰੋਜੈਕਟ ਲੈ ਕੇ ਨਹੀਂ ਆਏ, ਆਪਦੇ ਫਾਇਦੇ ਲਈ ਲੈ ਕੇ ਆਏ ਆ। ਉਹੀ ਸੇਮ ਹੀ ਸੋਚ ਚੰਦੂ ਮਾਜਰਾ ਸਾਹਿਬ ਦੀ ਸੀ। ਵੈਸੇ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹਨਾਂ ਨੂੰ ਸੋਚ ਦੀ ਕਮੀ ਹੈ ਇਹਨਾਂ ਦੇ ਵਿੱਚ, ਕਿਉਂਕਿ ਅਗਰ ਬੰਦੇ ਦੀ ਨੀਤ ਹੋਵੇ ਕੋਈ ਕੰਮ ਕਰਨ ਦੀ, ਸਰਕਾਰਾਂ ਨੇ ਸੈਂਟਰ ਦੇ ਵਿੱਚ ਵੀ BJP ਦੀ ਸਰਕਾਰ ਰਹੀ ਹੈ, ਜਦੋਂ ਚੰਦੂ ਮਾਜਰਾ ਸਾਹਿਬ ਇਹਨਾਂ ਦੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀ, ਇਹ ਚਾਹੁੰਦੇ ਕੋਈ ਉੱਥੋਂ ਵੱਡਾ ਪੈਕੇਜ ਲੈ ਕੇ ਆ ਕੇ ਕਰ ਸਕਦੇ ਸੀ ਜੇ ਨੀਤ ਹੋਵੇ। ਅਤੇ ਸੇਮ ਹੀ ਹਾਲਾਤ ਮਹਾਰਾਣੀ ਜੀ ਦੇ ਰਹੇ ਹੈ। ਕਾਂਗਰਸ ਦੀ ਸਰਕਾਰ ਰਹੀ ਹੈ ਸੈਂਟਰ ਦੇ ਵਿੱਚ, ਪੰਜਾਬ ਦੇ ਵਿੱਚ ਕਾਂਗਰਸ ਦੀ 3 ਵਾਰ ਸਰਕਾਰ ਰਹੀ ਹੈ, ਪਰ ਇਹਨਾਂ ਨੇ ਚਾਹਿਆ ਨਹੀਂ। ਐਕਚੁਅਲੀ ਇਹਨਾਂ ਲੋਕਾਂ ਨੇ ਹੁਣ ਤੱਕ ਆਪਣੇ ਘਰ ਬਣਾਉਣ ਤੋਂ ਬਿਨਾਂ ਹੋਰ ਕੁਛ ਕਰਿਆ ਹੀ ਨਹੀਂ ਹੈ।
ਸੁਖਬੀਰ ਬਾਦਲ ਜੀ ਨੇ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ 'ਤੇ ਅਖੰਡ ਪਾਠ ਕਰਾ ਕੇ ਮਾਫੀ ਮੰਗੀ ਹੈ ਕਿ ਸਾਡੇ ਸਮੇਂ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਇਨਸਾਫ ਨਹੀਂ ਦਵਾ ਸਕੇ। ਤੁਸੀਂ ਇਹਨਾਂ ਨੂੰ ਕਿੱਦਾਂ ਮੰਗਦੇ? ਪੋਲੀਟੀਕਲ ਸਟੰਟ ਆ ਜਾਂ ਉਹਨਾਂ ਨੂੰ ਸੱਚੀ ਰਿਅਲਾਈਜ਼ ਹੋ ਰਿਹਾ ਕਿ ਅਸੀਂ ਗਲਤੀਆਂ ਕੀਤੀਆਂ ਨੇ?
ਨਹੀਂ, ਦੇਖੋ, ਅਕਾਲੀ ਦਲ ਨੂੰ ਲੋਕਾਂ ਨੇ ਨਕਾਰਤਾ। ਉਹ ਜਿਹਦੇ ਕਹਿੰਦੇ ਕਿ ਅਸੀਂ CM ਸਾਹਿਬ ਦੇ ਕਿਸੇ ਪ੍ਰੋਗਰਾਮ ਦੇ ਵਿੱਚ ਸੀ, ਉੱਥੇ CM ਸਾਹਿਬ ਬੋਲ ਰਹੇ ਸੀ ਕਿ ਅਕਾਲੀ ਦਲ, ਕੋਈ ਵਿੱਚੋਂ ਨੌਜਵਾਨ ਬੋਲਿਆ, ਉਹ ਕਹਿੰਦਾ ਸਰ ਡਾਇਨਾਸੌਰ ਆ ਸਕਦੇ, ਅਕਾਲੀ ਦਲ ਨਹੀਂ ਆ ਸਕਦਾ। ਉਹ ਜਿੰਨੀਆਂ ਮਰਜ਼ੀ ਮਾਫੀਆਂ ਮੰਗੇ, ਕਿਉਂਕਿ ਮਾਫੀ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ ਹੁੰਦੀ। ਇਹਨਾਂ ਨੇ ਗੁਨਾਹ ਕੀਤੇ ਹੈ ਅਤੇ ਨਾਲੇ ਜਿੱਥੋਂ ਤੱਕ ਮੇਰੀ ਸਮਝ ਹੈ ਕਿ ਸੁਖਬੀਰ ਬਾਦਲ ਜੀ ਨੂੰ ਇਤਿਹਾਸ ਬਾਰੇ ਇੰਨੀ ਨੌਲੇਜ ਨਹੀਂ ਹੈ।
ਹੁਣ ਤਾਂ ਅਕਾਲੀ ਧੜੇ ਵੀ ਇਕੱਠੇ ਹੋਣ ਵਾਸਤੇ ਇੱਦਾਂ ਲੱਗਦਾ ਜਿਵੇਂ ਤਤਪਰ ਨੇ। ਢੀਂਡਸਾ ਸਾਹਿਬ ਦਾ ਵੀ ਬਿਆਨ ਆਇਆ ਕਿ ਅਸੀਂ ਸੋਚ ਰਹੇ ਹਾਂ, ਬੀਬੀ ਜਗੀਰ ਕੌਰ ਦਾ ਵੀ ਆਇਆ।
ਕੁਛ ਵੀ ਕਰ ਲੈਣ, ਚਾਹੇ BJP ਨਾਲ ਸਮਝੌਤਾ ਕਰ ਲੈਣ, ਭਾਜਪਾ ਨਾਲ ਤਾਂ ਇਹਨਾਂ ਦਾ ਹੈਗਾ ਹੀ ਹੈ, ਚਾਹੇ ਕਾਂਗਰਸ ਨਾਲ ਵੀ ਕਰ ਲੈਣ, ਚਾਹੇ ਮੋਦੀ ਜੀ ਨੂੰ ਵੀ ਇੱਥੇ ਲੈ ਆਉਣ, ਜੋ ਮਰਜ਼ੀ ਕਰ ਲੈਣ, ਸਾਡੇ CM ਸਾਹਿਬ ਇਮਾਨਦਾਰ ਨੇ, ਉਹ ਇਕੱਲੇ ਇਹਨਾਂ ਦੇ ਭਾਰੂ ਰਹਿਣਗੇ।
ਇੱਕ ਹੋਰ ਤੁਹਾਡੇ ਵਿਰੋਧੀ ਸਵਾਲ ਕਰਦੇ ਨੇ ਕਿ ਜਦੋਂ ਤਾਂ ਦਿੱਲੀ ਦੇ ਵਿੱਚ ਕੇਜਰੀਵਾਲ 'ਤੇ ਜਾਂ ਮਨੀਸ਼ ਸਿਸੋਦੀਆ ਦੇ ਉੱਪਰ ਰੇਡ ਪੈਂਦੀ ਆ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ, ਉਦੋਂ ਤਾਂ ਪੰਜਾਬ ਦੀ ਆਮ ਆਦਮੀ ਪਾਰਟੀ ਧਰਨਾ ਲਾਉਣ ਚਲੀ ਜਾਂਦੀ ਆ, ਪਰ ਜਦੋਂ ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਕੋਈ ਬੋਲਦਾ ਜਾਂ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉੱਥੇ ਇਹ ਆਪਣੀਆਂ ਪਾਵਰਸ ਦੀ ਵਰਤੋਂ ਨੂੰ ਜਸਟੀਫਾਈ ਕਰਦੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇੱਦਾਂ ਨਹੀਂ ਹੁੰਦਾ। ਇਹ ਚਲੋ ਵਿਰੋਧੀਆਂ ਦਾ ਕੰਮ ਹੈ ਬੋਲਣਾ, ਉਹਨਾਂ ਦਾ ਰਾਈਟ ਹੈ, ਬੋਲ ਸਕਦੇ ਆ। ਪਰ ਜੇ ਗੱਲ ਤੁਸੀਂ ਕੇਜਰੀਵਾਲ ਸਾਹਿਬ ਦੀ ਕਹਿੰਦੇ ਹੋ, ਚਲੋ ਸੈਂਟਰ ਵੈਸੇ ਕਾਫੀ ਧੱਕਾ ਕਰ ਰਿਹਾ, ਦਿੱਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਪਹਿਲਾਂ ਵੀ ਕੀਤਾ ਸੈਂਟਰ ਨੇ, ਹਰ ਸਟੇਟ ਦੇ ਨਾਲ ਕਰ ਦਿੰਦੇ ਆ। ਅਤੇ ਅੱਜ ਤੱਕ ਉਹਨਾਂ ਨੂੰ ਅਰੈਸਟ ਕੀਤਾ, ਦੋਸ਼ ਸਾਬਤ ਨਹੀਂ ਹੋਇਆ। ਦੋਸ਼ ਸਾਬਤ ਕਰਨਾ ਹੁੰਦਾ ਅਦਾਲਤ ਨੇ। ਅਕਾਲੀ ਦਲ ਦੇ, ਕਾਂਗਰਸ ਦੇ ਤੇ ਦੋਸ਼ ਸਾਬਤ ਹੋਏ ਇਹਨਾਂ ਦੇ, ਇਹਨਾਂ ਦੇ ਅੱਜ ਦੇ ਨਹੀਂ, ਪਿੱਛੇ ਇਤਿਹਾਸ ਕੱਢ ਲਓ, ਇਹਨਾਂ ਦੇ ਕਿੰਨੇ ਮੰਤਰੀਆਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਜਿਹਨਾਂ ਦੀ ਜ਼ਮਾਨਤ ਨਹੀਂ ਹੋਈ। ਪਰ ਜਿਹੜੀ ਗੱਲ ਪੰਜਾਬ ਦੀ, ਵੈਸੇ ਮੈਨੂੰ ਗੱਲ ਪੰਜਾਬ ਦੀ ਸਿਆਸਤ ਦੀ ਕਰਨੀ ਚਾਹੀਦੀ ਹੈ। ਜਦੋਂ ਮੈਂ ਪੰਜਾਬ ਦੇ ਵਿੱਚ ਸਰਗਰਮ ਹਾਂ, ਮੈਨੂੰ ਲੱਗਦਾ ਸਾਡੇ ਪੰਜਾਬ ਦੇ ਵਿੱਚ ਆਲਮੋਸਟ 2 ਸਾਲ ਹੋ ਗਏ, ਤੁਸੀਂ ਸਾਡੇ CM 'ਤੇ ਕੋਈ ਇੱਕ ਵੀ ਇਹੋ ਜਿਹਾ ਸਵਾਲ ਅੱਜ ਤੱਕ ਕੋਈ ਲੈ ਕੇ ਆਓ, ਮੈਂ ਉਸਦਾ ਦੇਣਦਾਰ ਹੋਵਾਂਗਾ ਕਿ ਕਿਸੇ ਤਰ੍ਹਾਂ ਦਾ ਕਰਪਸ਼ਨ ਦਾ 1 ਰੁਪਈਏ ਦਾ ਵੀ ਉਹਨਾਂ 'ਤੇ ਦੋਸ਼ ਲੱਗਿਆ ਹੋਵੇ। ਚਲੋ ਬਾਕੀ ਪਾਰਟੀਆਂ ਦੇ ਵਿੱਚ ਛੋਟੀਆਂ ਮੋਟੀਆਂ ਮਿਸਟੇਕਾਂ ਹੁੰਦੀਆਂ ਰਹਿੰਦੀਆਂ, ਕਿਸੇ MLA ਤੋਂ ਗਲਤੀ ਹੋ ਸਕਦੀ ਹੈ, ਕਿਸੇ ਚੇਅਰਮੈਨ ਤੋਂ ਹੋ ਸਕਦੀ ਹੈ, ਪਰ ਮੇਨ ਕੌਣ ਹੈ? ਮੇਨ ਤਾਂ CM ਸਾਹਿਬ ਹੁੰਦੇ ਆ। CM ਨੇ ਜਿਨ੍ਹਾਂ ਨੇ ਸਟੇਟ ਨੂੰ ਚਲਾਉਣਾ। ਸਾਡੇ CM ਸਾਹਿਬ ਇੰਨੇ ਇਮਾਨਦਾਰ ਨੇ ਕਿ ਸਾਨੂੰ ਆਪ ਨੂੰ ਖੁਦ ਨੂੰ ਪ੍ਰਾਊਡ ਫੀਲ ਕਰਦੇ ਹਾਂ ਕਿ ਮੈਂ ਉਹ ਪਾਰਟੀ ਦੇ ਵਿੱਚ ਕੰਮ ਕਰਦਾ ਜਿਹਦੇ ਵਿੱਚ ਇੰਨਾ ਇਮਾਨਦਾਰ CM ਹੈ।
ਉਹਨਾਂ ਦੀ ਬੇਟੀ ਨੇ ਪਿਛਲੇ ਦਿਨਾਂ ਦੇ ਵਿੱਚ CM ਸਾਹਿਬ ਦੇ ਉੱਪਰ ਦੋਸ਼ ਲਾਏ ਨੇ, ਸੀਰਤ ਕੌਰ ਨੇ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਚਲੋ ਉਹ ਉਹਨਾਂ ਦੀ ਫੈਮਿਲੀ ਦਾ ਮੈਟਰ ਹੈ, ਮੈਂ ਉਹ 'ਤੇ ਨਹੀਂ ਕੋਈ ਸਵਾਲ ਕਰਾਂਗਾ ਕਿ ਉਹ ਸਾਡੀ ਬੱਚੀ ਹੈ। ਕਈ ਵਾਰੀ ਬੱਚਿਆਂ ਨੂੰ ਕੋਈ ਸਿਖਾ ਦਿੰਦਾ ਹੈ, ਓਪੋਜੀਸ਼ਨਾਂ ਜਿਹੜੀਆਂ ਨੇ, ਇਹਨਾਂ ਕੋਲੇ ਬਚਿਆ ਕੁਛ ਨਹੀਂ, ਕੱਖ ਨਹੀਂ ਹੋਣਾ, ਕੁਛ ਨਹੀਂ ਹੈਗਾ ਇਹਨਾਂ ਕੋਲੇ। ਹੁਣ ਇਹ ਮਜੀਠੀਆ ਸਾਹਿਬ ਇੰਨੀ ਘਟੀਆ ਹਰਕਤ 'ਤੇ ਆ ਗਏ ਆ ਕਿ ਇਹਨਾਂ ਨੇ ਹੁਣ ਪਰਿਵਾਰਾਂ ਨੂੰ ਅੱਗੇ ਲੈ ਕੇ ਆਉਣਾ ਸ਼ੁਰੂ ਕੀਤਾ, ਜਦ ਕਿ ਸੀਐਮ ਸਾਹਿਬ ਨੇ ਅੱਜ ਤੱਕ ਇੱਦਾਂ ਦੀ ਕੋਈ ਪਾਲਿਸੀ ਨਹੀਂ ਬਣਾਈ ਕਿ ਉਹਨੇ ਕਦੇ ਬੈਕਗਰਾਉਂਡ ਦੇ ਵਿੱਚ ਕਿਸੇ ਦੇ ਪਰਿਵਾਰ ਨੂੰ ਯੂਜ਼ ਕਰਕੇ ਅੱਗੇ ਲਿਆ ਕੇ ਆਪਣੀ ਸਰਕਾਰ, ਆਪਦੀ ਸਿਆਸਤ ਨੂੰ ਚਲਕਿਆ ਹੋਇਆ ਹੋਵੇ। ਇੱਦਾਂ ਦਾ ਕੁਛ ਨਹੀਂ ਹੋਇਆ। ਇਹ ਪਹਿਲੀ ਵਾਰ ਇੱਦਾਂ ਦਾ ਹੋਇਆ ਕਿ ਮਜੀਠੀਆ ਸਾਹਿਬ ਨੇ ਕਿ ਇੰਨੀ ਕੌਣੀ ਹਰਕਤ, ਮੈਂ ਕਹਿੰਦਾ ਜਿਹਨੂੰ ਪੰਜਾਬ ਦੇ ਲੋਕਾਂ ਨੇ ਉਹਨੂੰ ਜਵਾਬ ਦੇ ਦਿੱਤਾ ਕਿ ਜੋ ਉਹਨੇ ਕੀਤਾ ਉਹਨੂੰ ਉਹ ਕਰਨਾ ਨਹੀਂ ਚਾਹੀਦਾ ਸੀ।
ਦਰਸ਼ਕੋ, ਇਹ ਸਨ ਬਾਈ ਦਲਵੀਰ ਗਿੱਲ ਜੀ ਯੂਕੇ ਤੋਂ, ਜਿਨ੍ਹਾਂ ਦੇ ਜ਼ਿੰਦਗੀ ਦੇ ਉੱਤੇ, ਇਹਨਾਂ ਦੇ ਆਉਣ ਵਾਲੇ ਭਵਿੱਖ ਬਾਰੇ, ਇਹਨਾਂ ਦੇ ਖੇਡ ਨਾਲ ਪਿਆਰ ਬਾਰੇ ਆਪਾਂ ਨੇ ਗੱਲਾਂ ਕੀਤੀਆਂ। ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਇਹਨਾਂ ਨਾਲ ਦੁਬਾਰਾ ਮੁਲਾਕਾਤ ਕਰਾਂਗੇ। ਇਹਨਾਂ ਨਾਲ ਤੁਸੀਂ ਕਿਸ ਪੱਖ ਤੋਂ ਜਾਣਨਾ ਚਾਹੁੰਦੇ ਹੋ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਆਪਣੇ ਚੈਨਲ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਬਾਈ ਜੀ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦੇ ਹਾਂ ਇਹਨਾਂ ਦੇ ਖੇਡਾਂ ਨੂੰ ਪ੍ਰਮੋਟ ਕਰਨ ਦੇ ਕਦਮ ਬਾਰੇ ਅਤੇ ਇਹਨਾਂ ਦੇ ਸਿਆਸੀ ਕੈਰੀਅਰ ਬਾਰੇ। ਅਸੀਂ ਉਮੀਦ ਕਰਾਂਗੇ ਕਿ ਜੇ ਇਹ ਇੱਥੋਂ ਐਮਪੀ ਬਣਦੇ ਨੇ ਤਾਂ ਲੋਕਾਂ ਨਾਲ ਕੀਤੇ ਹੋਏ ਆਪਣੇ ਵਾਅਦੇ ਪੂਰੇ ਕਰਨਗੇ। ਧੰਨਵਾਦ।